ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਸੰਗਰਾਂਦ ਵਾਲੇ ਦਿਨ ਅੰਮ੍ਰਿਤ ਵੇਲੇ ਤੁਸੀਂ ਆਪਣੇ ਪਰਮਾਤਮਾ ਦੇ ਨਾਲ ਇੱਕ ਵਾਅਦਾ ਜ਼ਰੂਰ ਕਰ ਲਓ ਤਾਂ ਕਿ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਸਾਰੀਆਂ ਹੀ ਖੁਸ਼ੀਆਂ ਦੇ ਸਕਣ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਪਰਮਾਤਮਾ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਲਈ ਬਣ ਜਾਵੇ। ਸੋ ਗੱਲ ਕਰਦੇ ਹਾਂ ਜੀ ਅੱਜ ਦੇ ਵਿਸ਼ੇ ਦੇ ਬਾਰੇ ਵਿੱਚ ਕਿ ਜੇਕਰ ਅੰਮ੍ਰਿਤ ਵੇਲੇ ਤੁਹਾਨੂੰ ਜਾਗ ਨਹੀਂ ਆਉਂਦੀ ਤਾਂ ਰਾਤ ਨੂੰ ਕਿਹੜੇ ਸ਼ਬਦਾਂ ਦਾ ਸਿਮਰਨ ਕਰਨਾ ਚਾਹੀਦਾ ਹੈ ਤਾਂ ਜੋ ਅੰਮ੍ਰਿਤ ਵੇਲੇ ਵਾਹਿਗੁਰੂ ਆਪਾਂ ਨੂੰ ਆਪ ਆ ਕੇ ਜਗਾਉਣ। ਸਾਧ ਸੰਗਤ ਜੀ, ਇਹ ਕੋਈ ਇੱਕ ਅੱਧੇ ਸਰੀਰ ਦਾ ਪ੍ਰਸ਼ਨ ਨਹੀਂ ਹੈ। ਇਸ ਦੁਵਿਧਾ ਵਿੱਚ ਸਮੁੱਚੀ ਸਾਧ ਸੰਗਤ ਹੈ। ਉਹਨਾਂ ਦਾ ਹਮੇਸ਼ਾ ਇਹੀ ਸਵਾਲ ਰਹਿੰਦਾ ਹੈ ਕਿ ਅਸੀਂ ਸਿਮਰਨ ਤਾਂ ਕਰਨਾ ਚਾਹੁੰਦੇ ਹਾਂ, ਪਰ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਪਰ ਸਾਧ ਸੰਗਤ ਜੀ, ਕਈ ਲੋਕ ਇਹੋ ਜਿਹੇ ਵੀ ਹਨ ਜੋ ਜ਼ਿਆਦਾ ਮਿਹਨਤ ਵਾਲਾ ਕੰਮ ਨਹੀਂ ਕਰਦੇ, ਭਾਵ ਅਜਿਹੇ ਕੰਮ ਵੀ ਸੰਗਤ ਕਰਦੀ ਹੈ ਜਿਸ ਵਿੱਚ ਉਹਨਾਂ ਨੂੰ ਥਕਾਵਟ ਬਹੁਤ ਘੱਟ ਹੁੰਦੀ ਹੈ, ਪਰ ਫਿਰ ਵੀ ਉਹਨਾਂ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਜਾਂ ਆਪਾਂ ਇਹ ਕਹਿ ਦਈਏ ਕਿ ਉਹ ਵਾਹਿਗੁਰੂ ਜੀ ਤੋਂ ਦੂਰ ਹੋ ਚੁੱਕੇ ਹਨ ਅਤੇ ਉਹਨਾਂ ਨੂੰ ਦਲਿੱਦਰ ਨੇ ਧਾਰਨ ਕਰ ਲਿਆ ਹੈ। ਉਹ ਆਪ ਦਲਿੱਦਰ ਦੇ ਵਿੱਚ ਫਸ ਚੁੱਕੇ ਹਨ। ਉਹ ਰਾਤ ਸੌਂਦੇ ਸਮੇਂ ਆਪਣਾ ਮਨ ਪਾਠ ਕਰਨ ਲਈ ਬਣਾਉਂਦੇ ਤਾਂ ਹਨ, ਪਰ ਉਸ ਵੇਲੇ ਵੇਲਾ ਲੰਘ ਚੁੱਕਿਆ ਹੁੰਦਾ ਹੈ ਜਦ ਉਹਨਾਂ ਦੀ ਜਾਗ ਖੁੱਲ੍ਹਦੀ ਹੈ। ਸਾਧ ਸੰਗਤ ਜੀ, ਮੈਂ ਤੁਹਾਨੂੰ ਇਸ ਗੱਲ ਤੇ ਚਾਨਣਾ ਪਾ ਦਿੰਦੀ ਹਾਂ, ਜੋ ਬਾਣੀ ਅੰਮ੍ਰਿਤ ਵੇਲੇ ਪੜ੍ਹੇ ਤੋਂ ਰਸ ਆਉਂਦੀ ਹੈ ਉਸ ਨੂੰ ਆਪਾਂ ਸੂਰਜ ਚੜ੍ਹੇ ਤੋਂ ਕਰ ਤਾਂ ਸਕਦੇ ਹਾਂ, ਪਰ ਉਸ ਸਮੇਂ ਉਸ ਬਾਣੀ ਨੂੰ ਪੜ੍ਹਨ ਤੇ ਖੁਦ ਦਾ ਮਨ ਵੀ ਭਟਕਦਾ ਰਹਿੰਦਾ ਹੈ, ਕਿਉਂਕਿ ਉਸ ਵੇਲੇ ਚਾਰੇ ਹੀ ਪਾਸੇ ਅਸ਼ਾਂਤੀ ਹੁੰਦੀ ਹੈ, ਸ਼ਾਂਤੀ ਨਹੀਂ ਹੁੰਦੀ। ਬਹੁਤ ਸਾਰਾ ਰੌਲਾ ਰੱਪਾ ਵੱਧ ਜਾਂਦਾ ਹੈ। ਅੰਮ੍ਰਿਤ ਵੇਲੇ ਤਾਂ ਆਪਾਂ ਸਿਰਫ ਪਰਮਾਤਮਾ ਨੂੰ ਹੀ ਸੁਣ ਸਕਦੇ ਹਾਂ, ਪਰ ਜਦ ਸੂਰਜ ਚੜ੍ਹ ਜਾਂਦਾ ਹੈ ਤਾਂ ਤੁਸੀਂ ਆਪ ਹੀ ਦੇਖਿਆ ਹੋਵੇਗਾ ਕਿ ਆਸ-ਪਾਸ ਕਿੰਨਾ ਰੌਲਾ ਵੱਧ ਜਾਂਦਾ ਹੈ। ਕਿਤੇ ਨਾ ਕਿਤੇ ਆਪਾਂ ਆਪਣੇ ਗੁਰੂ ਦੇ ਚਰਨਾਂ ਤੋਂ ਵੀ ਦੂਰ ਹੋ ਜਾਂਦੇ ਹਾਂ। ਪਰ ਆਪਾਂ ਇਹੋ ਜਿਹੀਆਂ ਕੀ ਗਲਤੀਆਂ ਕਰਦੇ ਹਾਂ ਕਿ ਸੱਚੇ ਪਿਤਾ ਵਾਹਿਗੁਰੂ ਆਪਣੇ ਤੋਂ ਮੁੱਖ ਮੋੜ ਰਹੇ ਹਨ। ਕਈ ਸੰਗਤਾਂ ਨੂੰ ਲੱਗਦਾ ਹੈ ਆਪਾਂ ਅੰਮ੍ਰਿਤ ਵੇਲੇ ਨਹੀਂ ਉੱਠੇ ਤਾਂ ਸੂਰਜ ਚੜ੍ਹੇ ਤੋਂ ਬਾਣੀ ਪੜ੍ਹ ਲਈਏ, ਪਰ ਸਾਧ ਸੰਗਤ ਜੀ ਯਾਦ ਰੱਖਣਾ, ਆਪਣੇ ਸੱਚੇ ਪਿਤਾ ਵਾਹਿਗੁਰੂ ਜੀ ਨੇ ਆਪਾਂ ਨੂੰ ਅੰਮ੍ਰਿਤ ਵੇਲੇ ਬਾਣੀ ਪੜ੍ਹਨ ਦਾ ਹੀ ਸੰਦੇਸ਼ ਦਿੱਤਾ ਹੈ। ਅੰਮ੍ਰਿਤ ਵੇਲੇ japji sahib ਦੀ ਬਾਣੀ ਪੜ੍ਹਨਾ ਅਤੀ ਉੱਤਮ ਮੰਨਿਆ ਜਾਂਦਾ ਹੈ, ਕਿਉਂਕਿ ਸਾਧ ਸੰਗਤ ਜੀ, japji sahib ਦੀ ਬਾਣੀ ਸਾਡੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। japji sahib ਦੀ ਬਾਣੀ ਨੂੰ ਗੁਰੂ ਨਾਨਕ ਦੇਵ ਜੀ ਦੀ ਸ਼ਾਹਕਾਰ ਰਚਨਾ ਵੀ ਕਿਹਾ ਗਿਆ ਹੈ।
ਜੇਕਰ ਆਪਣੇ ਹਿਰਦੇ ਵਿੱਚ ਆਪਣੇ ਸੱਚੇ ਪਿਤਾ ਵਾਹਿਗੁਰੂ ਜੀ ਦੀ ਬਾਣੀ ਹੈ ਤਾਂ ਕਿੰਨਾ ਵੀ ਬੁਰਾ ਸਮਾਂ ਆ ਜਾਵੇ, ਅਸੀਂ ਉਸ ਨੂੰ ਦੂਰ ਕਰ ਸਕਦੇ ਹਾਂ। ਪਰ ਸਾਧ ਸੰਗਤ ਜੀ, ਜੇਕਰ ਆਪਾਂ ਖੁਦ ਹੀ ਵਾਹਿਗੁਰੂ ਜੀ ਤੋਂ ਮੁਖ ਮੋੜ ਲਈਏ ਤਾਂ ਵਾਹਿਗੁਰੂ ਤੋਂ ਬਿਨਾਂ ਆਪਾਂ ਇੱਕ ਤਿਨਕੇ ਦੇ ਬਰਾਬਰ ਵੀ ਨਹੀਂ ਹਾਂ। ਆਪਾਂ ਨੂੰ ਸੌਣ ਵੇਲੇ ਰੋਟੀ ਤੋਂ ਬਾਅਦ ਕੁਰਲੀ ਕਰਕੇ, ਭਾਵ ਕਿ ਰੋਟੀ ਤੋਂ ਬਾਅਦ ਆਪਣੇ ਮੂੰਹ ਨੂੰ ਸੁੱਚਾ ਕਰਕੇ ਅਤੇ ਹੱਥ ਧੋ ਕੇ ਸਿਰ ਢੱਕ ਕੇ ਘੱਟ ਤੋਂ ਘੱਟ 15-20 ਮਿੰਟ ਵਾਹਿਗੁਰੂ ਜੀ ਦਾ ਨਾਮ ਸਿਮਰਨ ਜਪਣਾ ਚਾਹੀਦਾ ਹੈ। ਸਿਰਫ 15-20 ਮਿੰਟ ਰੋਜ਼ ਰਾਤ ਨੂੰ ਜਪ ਕਰਕੇ ਸੌਣਾ ਹੈ। ਜਾਪ ਕਰਨ ਦੀ ਆਦਤ ਜੇਕਰ ਤੁਹਾਨੂੰ ਪੈ ਗਈ ਤਾਂ ਅੰਮ੍ਰਿਤ ਵੇਲੇ ਉੱਠਣ ਵਿੱਚ ਬਹੁਤ ਜ਼ਿਆਦਾ ਸਹਾਇਤਾ ਮਿਲ ਜਾਵੇਗੀ। ਸਾਧ ਸੰਗਤ ਜੀ, ਆਪਾਂ ਹਮੇਸ਼ਾ ਸੋਚਦੇ ਹਾਂ ਕਿ ਆਪਾਂ ਅੰਮ੍ਰਿਤ ਵੇਲੇ ਉੱਠੀਏ, ਪਰ ਮੇਰੀ ਇੱਕ ਗੱਲ ਯਾਦ ਰੱਖੋ, ਜੋ ਆਪ ਮਿਹਨਤ ਨਹੀਂ ਕਰ ਸਕਦਾ, ਵਾਹਿਗੁਰੂ ਜੀ ਉਸ ਦਾ ਸਾਥ ਕਦੇ ਨਹੀਂ ਦਿੰਦੇ। ਇਸ ਲਈ ਆਪ ਵੀ ਕੋਸ਼ਿਸ਼ ਕਰਿਆ ਕਰੋ ਕਿ ਅੰਮ੍ਰਿਤ ਵੇਲੇ ਹੀ ਉੱਠਿਆ ਜਾਵੇ, ਰਾਤ ਨੂੰ ਜਲਦੀ ਸੌਂ ਜਾਇਆ ਕਰੋ, ਲੋਕਾਂ ਦੀਆਂ ਗੱਲਾਂ ਤੋਂ ਦੂਰ ਰਿਹਾ ਕਰੋ, ਸਿਰਫ ਉਹ ਸੱਚੇ ਪਿਤਾ ਵਾਹਿਗੁਰੂ ਜੀ ਦਾ ਹੀ ਲੜ ਫੜ ਲਓ। ਸਾਰਾ ਦਿਨ ਜੋ ਮਰਜ਼ੀ ਕੰਮ ਕਰੋ, ਜੋ ਕਿਸੇ ਦਾ ਦਿਲ ਨਾ ਦੁਖਾਉਣ ਵਾਲੇ ਹੋਣ। ਰਾਤ ਨੂੰ ਇੱਕ ਸਮਾਂ ਨਿਰਧਾਰਿਤ ਕਰ ਲਓ ਕਿ ਰੋਟੀ ਤੋਂ ਬਾਅਦ ਵਾਹਿਗੁਰੂ ਜੀ ਦਾ ਜਾਪ ਕਰਨਾ ਹੀ ਕਰਨਾ ਹੈ। ਤੁਸੀਂ ਵੇਖੋਗੇ ਕਿ ਸਿਰਫ ਸਤਨਾਮ ਸ਼੍ਰੀ ਵਾਹਿਗੁਰੂ ਜੀ ਦਾ ਨਾਮ ਜਪਣ ਦੇ ਨਾਲ ਹੀ ਅੰਮ੍ਰਿਤ ਵੇਲੇ ਦਾ ਉੱਠਣਾ ਵੀ ਬਹੁਤ ਛੋਟੀ ਗੱਲ ਤੁਹਾਡੇ ਲਈ ਹੋ ਜਾਵੇਗੀ। ਵਾਹਿਗੁਰੂ ਸੱਚੇ ਪਿਤਾ ਪਰਮਾਤਮਾ ਤੁਹਾਡੇ ਹੋਰ ਸਾਰੇ ਵਿਗੜੇ ਹੋਏ ਕੰਮ ਵੀ ਸਵਾਰ ਦੇਣਗੇ। ਸਾਡੇ ਸੱਚੇ ਪਿਤਾ ਵਾਹਿਗੁਰੂ ਜੀ ਦਾ ਦਿਲ ਜਿੱਤਣਾ ਬਹੁਤ ਹੀ ਸੌਖਾ ਹੈ। ਸਿਰਫ ਬਾਣੀ ਦਾ ਜਾਪ ਕਰੋ, ਕਿਸੇ ਦਾ ਦਿਲ ਨਾ ਦੁਖਾਓ ਅਤੇ ਉਸ ਵਾਹਿਗੁਰੂ ਤੇ ਭਰੋਸਾ ਰੱਖੋ। ਜ਼ਿਆਦਾਤਰ ਸੰਗਤਾਂ ਕੀ ਕਰਦੀਆਂ ਹਨ, ਇੱਕ ਹਫ਼ਤਾ, 2 ਹਫ਼ਤੇ ਜਾਂ ਜਦੋਂ ਮਨ ਦੁਖੀ ਹੁੰਦਾ ਹੈ ਉਦੋਂ ਹੀ ਅਸੀਂ ਵਾਹਿਗੁਰੂ ਨੂੰ ਯਾਦ ਕਰਦੇ ਹਾਂ ਅਤੇ ਫਿਰ ਭੁੱਲ ਜਾਂਦੇ ਹਾਂ। ਜਦੋਂ ਸਾਡੇ ਦਿਨ ਚੰਗੇ ਆ ਜਾਂਦੇ ਹਨ ਉਦੋਂ ਸਾਨੂੰ ਸਾਡਾ ਪਰਮਾਤਮਾ ਹੀ ਵਿਸਰ ਜਾਂਦਾ ਹੈ। ਸਾਧ ਸੰਗਤ ਜੀ, ਇਹ ਸਾਡੀ ਬਹੁਤ ਵੱਡੀ ਭੁੱਲ ਹੈ, ਕਿਉਂਕਿ ਉਹ ਸੱਚੇ ਪਿਤਾ ਵਾਹਿਗੁਰੂ ਜੀ ਸਾਨੂੰ ਪਰਖਦੇ ਰਹਿੰਦੇ ਹਨ। ਔਖਾ ਸਮਾਂ ਤੇ ਸੌਖਾ ਸਮਾਂ ਸਿਰਫ ਉਸ ਵਾਹਿਗੁਰੂ ਜੀ ਦੇ ਹੱਥ ਵਿੱਚ ਹੀ ਹੈ। ਜੇਕਰ ਆਪਣੇ ਤੇ ਔਖਾ ਵੇਲਾ ਆਉਂਦਾ ਹੈ ਤਾਂ ਯਾਦ ਰੱਖੋ, ਇਹ ਵੀ ਵਾਹਿਗੁਰੂ ਜੀ ਦੀ ਹੀ ਕੋਈ ਦੇਣ ਹੈ। ਇਸ ਲਈ ਵਾਹਿਗੁਰੂ ਦਾ ਜਾਪ ਕਰਿਆ ਕਰੋ। ਰਾਤ ਨੂੰ ਸੌਣ ਵੇਲੇ ਜਾਪ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਰਾਤ ਨੂੰ ਮਨ ਵਿੱਚ ਚੰਗੇ ਸ਼ਬਦ ਰਹਿਣਗੇ ਤਾਂ ਹੀ ਰਾਤ ਸੌਖੀ ਲੱਗੇਗੀ। ਤੇ ਪਰਮਾਤਮਾ ਦੇ ਅੱਗੇ ਸਾਰੇ ਦਿਨ ਦਾ ਸ਼ੁਕਰਾਨਾ ਕਰਕੇ ਵੀ ਸੌਂਇਆ ਕਰੋ ਕਿ ਪਰਮਾਤਮਾ, ਤੁਸੀਂ ਸਾਡਾ ਦਿਨ ਸੁੱਖਾਂ ਦਾ ਬਤੀਤ ਕੀਤਾ ਹੈ, ਰਾਤ ਵੀ ਸਾਡੀ ਸੁੱਖਾਂ ਦੀ ਬਤੀਤ ਕਰੋ ਤਾਂ ਕਿ ਅਸੀਂ ਅੰਮ੍ਰਿਤ ਵੇਲਾ ਸੰਭਾਲ ਸਕੀਏ। ਕਿਉਂਕਿ ਸਾਧ ਸੰਗਤ ਜੀ, ਤੁਸੀਂ ਆਮ ਹੀ ਵੇਖਿਆ ਹੋਵੇਗਾ ਅੱਜ ਕੱਲ੍ਹ ਕਿ ਕਈ ਸੁਣਨ ਜਾਂ ਵੇਖਣ ਵਿੱਚ ਆਉਂਦਾ ਹੈ ਕਿ ਕੋਈ ਵਿਅਕਤੀ ਰਾਤ ਸੁੱਤਾ ਸੀ ਪਰ ਉਹ ਸੁੱਤਾ ਹੀ ਰਹਿ ਗਿਆ। ਇਸ ਲਈ ਤੁਹਾਨੂੰ ਦੱਸਦੇ ਹਾਂ ਕਿ ਸ਼ੁਕਰਾਨਾ ਵਾਹਿਗੁਰੂ ਦਾ ਕਰਨਾ ਸਿੱਖ ਲਓ। ਜੇਕਰ ਸ਼ੁਕਰਾਨਾ ਕਰਦੇ ਰਹੋਗੇ ਤਾਂ ਪਰਮਾਤਮਾ ਤੁਹਾਡੀ ਰਾਤ ਸੁੱਖਾਂ ਦੀ ਬਤੀਤ ਕਰਵਾ ਕੇ ਸਵੇਰ ਨੂੰ ਤੁਹਾਡੇ ਲਈ ਸਵੇਰ ਸੁੱਖਾਂ ਦੀ ਲੈ ਕੇ ਆਉਣਗੇ। ਅੰਮ੍ਰਿਤ ਵੇਲੇ ਉੱਠਣ ਵਿੱਚ ਤੁਹਾਡੇ ਲਈ ਆਸਾਨੀ ਹੋ ਜਾਵੇਗੀ। ਜੇਕਰ ਆਪਾਂ ਰਾਤ ਨੂੰ ਆਪਣੇ ਮਨ ਵਿੱਚ ਲੋਕਾਂ ਦੀਆਂ ਮਾੜੀਆਂ ਚੰਗੀਆਂ ਗੱਲਾਂ ਨੂੰ ਲੈ ਕੇ ਸੌਵਾਂਗੇ ਤਾਂ ਅੰਮ੍ਰਿਤ ਵੇਲੇ ਬਾਣੀ ਪੜ੍ਹਨ ਲਈ ਵਾਹਿਗੁਰੂ ਜੀ ਆਪਣਾ ਸਾਥ ਕਦੇ ਵੀ ਨਹੀਂ ਦੇਣਗੇ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੀ ਜਾਵੇ ਤਾਂ ਰਾਤ ਨੂੰ ਸੌਣ ਵੇਲੇ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰਿਆ ਕਰੋ ਅਤੇ ਫਿਰ ਅੰਮ੍ਰਿਤ ਵੇਲੇ ਉੱਠ ਕੇ japji sahib ਦੀ ਬਾਣੀ ਵੀ ਜ਼ਰੂਰ ਪੜ੍ਹੋ। ਤੁਸੀਂ ਰਾਤ ਨੂੰ ਸੌਣ ਵੇਲੇ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਜਾਂ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਜਾਂ ਫਿਰ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਜਾਪ ਵੀ ਕਰ ਸਕਦੇ ਹੋ। ਭਾਵ ਕਿ ਤੁਹਾਡਾ ਜਿਸ ਵੀ ਪਰਮਾਤਮਾ ਦਾ ਨਾਮ ਲੈਣ ਨੂੰ ਦਿਲ ਕਰਦਾ ਹੈ, ਬਸ ਤੁਸੀਂ ਉਸੇ ਨੂੰ ਹੀ ਮਨ ਵਿੱਚ ਧਿਆ ਲਿਆ ਕਰੋ ਤਾਂ ਕਿ ਤੁਹਾਡਾ ਲੋਕ ਪਰਲੋਕ ਸਵਾਰਿਆ ਜਾਵੇ, ਤੁਹਾਡੀ ਜ਼ਿੰਦਗੀ ਸੁਧਰ ਜਾਵੇ। ਵਾਹਿਗੁਰੂ ਜੀ ਤੁਹਾਡੇ ਉੱਤੇ ਆਪ ਕਿਰਪਾ ਕਰਨਗੇ, ਤੁਹਾਨੂੰ ਅੰਮ੍ਰਿਤ ਵੇਲੇ ਖੁਦ ਆ ਕੇ ਆਪ ਉਠਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।